ਪਿਆਰੇ ਬੱਚਿਓ, ਤੁਹਾਡੇ ਲਈ ਮੈਂ ਲੈ ਕੇ ਆਈ ਹਾਂ ਮਨੁੱਖੀ ਸਾਹ ਪ੍ਰਣਾਲੀ। ਤਾਂ ਮਨੁੱਖੀ ਸਾਹ ਪ੍ਰਣਾਲੀ ਦਾ ਲੇਬਲ ਚਿੱਤਰ ਬਣਾਉਣ ਜਾ ਰਹੇ ਹਾਂ। ਹਾਂਜੀ, ਅਸੀਂ ਨੱਕ ਬਣਾ ਲਿਆ ਇਸ ਤਰ੍ਹਾਂ ਕਰਕੇ, ਮੂੰਹ ਬਣਾ ਲਿਆ। ਹਾਂਜੀ, ਇੱਥੋਂ ਸਾਹ ਨਲੀ ਆ ਰਹੀ ਹੈ ਨੱਕ ਚੋਂ। ਹਾਂਜੀ, ਇੱਥੇ ਟ੍ਰੇਕੀਆ ਹੁੰਦਾ ਇਸ ਤਰ੍ਹਾਂ ਕਰਕੇ। ਇੱਥੇ ਕਾਰਟੀਲੇਜ ਛੱਲੇ ਹੁੰਦੇ ਆ। ਉਸ ਤੋਂ ਬਾਅਦ ਇਹ ਜਿਹੜੀ ਸਾਹ ਨਲੀ ਹੈ, ਇਹ ਦੋ ਹਿੱਸਿਆਂ ਵਿੱਚ ਵੰਡੀ ਜਾਂਦੀ ਹੈ, ਇੱਕ ਸੱਜੇ ਫੇਫੜੇ ਨੂੰ, ਇੱਕ ਖੱਬੇ ਫੇਫੜੇ ਨੂੰ। ਤੇ ਇਹਨਾਂ ਨੂੰ ਅਸੀਂ ਸਿੰਗੂਲਰ ਅਸੀਂ ਬ੍ਰੌਂਕਸ ਕਹਿੰਦੇ ਆ ਤੇ ਪਲੂਰਲ ਜਦੋਂ ਦੋ ਹੋ ਜਾਂਦੀਆਂ ਤਾਂ ਬ੍ਰੌਂਕਾਈ ਕਹਿੰਦੇ ਆ ਇਹਨਾਂ ਨੂੰ। ਜਿਵੇਂ ਇਹ ਦੋਵੇਂ ਜਿਹੜੀਆਂ, ਇਹਨਾਂ ਨੂੰ ਅਸੀਂ ਬ੍ਰੌਂਕਾਈ ਤੇ ਇਹ ਸਿੰਗਲ ਆ ਜਿਹੜੇ, ਇਹਨੂੰ ਅਸੀਂ ਬ੍ਰੌਂਕਸ ਕਹਿ ਦਿੰਦੇ ਹਾਂ। ਤੇ ਇਸ ਤੋਂ ਅੱਗੇ ਇਹ ਫਿਰ ਦੋਨੋਂ ਫੇਫੜੇ ਜਿਹੜੇ ਸੱਜਾ ਤੇ ਖੱਬਾ, ਉਹਦੇ ਵਿੱਚ ਐਂਟਰ ਕਰ ਜਾਂਦੇ ਆ। ਇਸ ਤਰ੍ਹਾਂ ਅਸੀਂ ਇਹਦੇ ਫੇਫੜੇ ਬਣਾ ਲਾਂਗੇ। ਇਹ ਇਹਦਾ ਹੈਗਾ ਡਾਇਫਰਾਮ, ਪੇਟ ਪਰਦਾ ਜਿਹਨੂੰ ਕਹਿ ਲੈਂਦੇ ਅਸੀਂ। ਤਾਂ ਜਿਹੜੀ ਇਹ ਬ੍ਰੌਂਕਾਈ ਹੈ ਜਾਂ ਬ੍ਰੌਂਕਸ ਆ, ਇਹ ਅੱਗੇ ਫਿਰ ਆਪਣੇ ਇਸ ਤਰ੍ਹਾਂ ਕਰਕੇ ਸਾਰੇ ਫੇਫੜੇ ਦੇ ਵਿੱਚ ਆਪਣੀਆਂ ਬ੍ਰੌਂਕੀਓਲਸ ਬਣਾ ਲੈਂਦੇ, ਜਿਨ੍ਹਾਂ ਨੂੰ ਅਸੀਂ, ਇਹਨਾਂ ਸਾਰੀਆਂ ਨੂੰ ਅਸੀਂ ਕੀ ਕਹਿੰਦੇ ਆ? ਬ੍ਰੌਂਕੀਓਲਸ। ਇਹ ਜਿਹੜੀਆਂ ਬ੍ਰੌਂਕੀਓਲਸ ਆ, ਇਹਨਾਂ ਦੇ ਸਿਰਿਆਂ ਤੇ ਇੱਕ ਗੁਬਾਰੇ ਵਰਗੀਆਂ ਥੈਲੀਆਂ ਲੱਗੀਆਂ ਹੁੰਦੀਆਂ। ਇਹਨਾਂ ਥੈਲੀਆਂ ਨੂੰ ਅਸੀਂ ਕਹਿੰਦੇ ਹਾਂ ਐਲਵੀਓਲਾਈ। ਐਲਵੀਓਲਾਈ, ਇਹ ਐਲਵੀਓਲਾਈ ਹੈ ਜਿਹੜੀਆਂ, ਇਹਨਾਂ ਦੇ ਵਿੱਚ ਗੈਸਾਂ ਐਕਸਚੇਂਜ ਹੁੰਦੀਆਂ। ਆਕਸੀਜਨ ਬਲੱਡ ਨੂੰ ਦੇ ਦਿੰਦੇ, ਕੈਰੀ ਕਰ ਲੈਂਦਾ ਬਲੱਡ ਤੇ ਕਾਰਬਨ ਡਾਈਆਕਸਾਈਡ ਵਾਪਸ ਸੈਂਡ ਕਰ ਦਿੰਦਾ ਨੱਕ ਵੱਲ ਨੂੰ। ਇਸੇ ਤਰ੍ਹਾਂ ਇਹ ਸੱਜਾ ਫੇਫੜਾ, ਇਹ ਖੱਬਾ ਫੇਫੜਾ ਤੇ ਦੋਨਾਂ ਫੇਫੜਿਆਂ ਦੇ ਵਿੱਚ ਇੱਕੋ ਜਿਹੀ ਸਟਰਕਚਰ ਹੁੰਦੀ ਹੈ। ਤੇ ਇਹ ਵਾਲਾ ਹੈਗਾ ਟ੍ਰੇਕੀਆ, ਜਾਂ ਅਸੀਂ ਇਹਨੂੰ ਕੰਠ ਕਹਿ ਸਕਦੇ ਹਾਂ, ਕੰਠ, ਤੇ ਅੰਗਰੇਜ਼ੀ ਦੇ ਵਿੱਚ ਇਹਨੂੰ ਅਸੀਂ ਟ੍ਰੇਕੀਆ ਕਹਿ ਦਿੰਦੇ ਹਾਂ। ਇਹਨੂੰ ਕਹਿੰਦੇ ਆ ਬ੍ਰੌਂਕਸ ਤੇ ਪਲੂਰਲ ਇਹਨੂੰ ਅਸੀਂ ਕਹਿੰਦੇ ਆ ਬ੍ਰੌਂਕਾਈ।
ਤੇ ਇਹ ਹੈਗਾ ਬ੍ਰੌਂਕੀਓਲਸ, ਐਲਵੀਓਲਾਈ। ਹਾਂਜੀ, ਇਹ ਹੈਗਾ ਸਾਡੇ ਲੰਗਸ ਜਾਂ ਅਸੀਂ ਫੇਫੜੇ ਕਹਿ ਦਿੰਦੇ ਹਾਂ, ਸੱਜਾ ਫੇਫੜਾ, ਇਹ ਵਾਲਾ ਖੱਬਾ ਫੇਫੜਾ, ਲੈਫਟ ਲੰਗ, ਰਾਈਟ ਲੰਗ। ਹਾਂਜੀ, ਇਹਨੂੰ ਅਸੀਂ ਕਹਿੰਦੇ ਆ ਰੈਸਪੀਰੇਟਰੀ ਟਰੈਕ ਔਰ ਸਾਹ ਨਲੀ ਜਾਂ ਵਿੰਡ ਪਾਈਪ ਵੀ ਕਹਿ ਸਕਦੇ ਹਾਂ ਇਸਨੂੰ। ਤੇ ਇਸ ਮਾਊਥ ਹੈ, ਮੂੰਹ, ਇਹ ਨੱਕ ਹੈ, ਨੋਜ਼। ਹਾਂਜੀ, ਇਹ ਹਿਊਮਨ ਰੈਸਪੀਰੇਟਰੀ ਸਿਸਟਮ ਆ ਜਾਂ ਮਨੁੱਖੀ ਸਾਹ ਪ੍ਰਣਾਲੀ, ਮਨੁੱਖੀ ਸਾਹ ਪ੍ਰਣਾਲੀ ਔਰ ਹਿਊਮਨ ਰੈਸਪੀਰੇਟਰੀ ਸਿਸਟਮ। ਉਮੀਦ ਕਰਦੀ ਹਾਂ ਕਿ ਸਾਰਿਆਂ ਨੂੰ ਸਮਝ ਲੱਗ ਗਈ ਹੋਣੀ ਆ। ਓਕੇ, thank you. ਚੰਗਾ ਲੱਗੇ ਤਾਂ ਚੈਨਲ ਸਬਸਕ੍ਰਾਈਬ ਕਰਨਾ, ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। Thank you.